ਜਿਹੜੀਆਂ ਆਪਾਂ ਅਗਸਤ ਮਹੀਨੇ ਸਬਜ਼ੀਆਂ ਲਗਾਈਆਂ ਤੇ ਇਸ ਮਹੀਨੇ ਜਿਹੜੇ ਸਬਜ਼ੀਆਂ ਦੇ ਬੀਜ ਆ, ਬਹੁਤ ਬੀਜ ਬਦਲ ਜਾਂਦੇ ਆ ਜਾਂ ਬਹੁਤ ਬੀਜ ਇਹੋ ਜਿਹੇ ਜਿਹੜੇ ਐਡ ਹੋ ਜਾਂਦੇ ਆ ਇਸ ਮਹੀਨੇ। ਸਤੰਬਰ ਦੇ ਮਹੀਨੇ ਆਪਾਂ ਕਿਹੜੀਆਂ ਸਬਜ਼ੀਆਂ ਲਗਾ ਸਕਦੇ ਆ, ਕਿਉਂਕਿ ਇਸ ਮਹੀਨੇ ਜਿਹੜੀ ਰਾਤ ਦਾ ਮੌਸਮ ਹੈਗਾ ਉਹ ਠੰਡਾ ਹੋਣਾ ਸ਼ੁਰੂ ਹੋ ਜਾਂਦਾ, ਤਰੇੜ ਪੈਣ ਲੱਗ ਗਈ, ਦਿਨੇ ਥੋੜ੍ਹੀ ਗਰਮੀ ਹੁੰਦੀ ਹੈ, ਜਿਹੜੇ ਠੰਡ ਵੱਲ ਕਦਮ ਆ ਮੌਸਮ ਦੇ ਬਹੁਤ ਤੇਜ਼ੀ ਨਾਲ ਅੱਗੇ ਵੱਧਦੇ। ਇਸ ਕਰਕੇ ਆਪਾਂ ਸਬਜ਼ੀਆਂ ਜਿਹੜੀਆਂ ਸਰਦੀ ਵਾਲੀਆਂ ਸਬਜ਼ੀਆਂ ਦੀ ਚੰਗੀ ਤਰ੍ਹਾਂ ਆਪਾਂ ਸ਼ੁਰੂਆਤ ਕਰ ਸਕਦੇ ਹਾਂ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਬਿਮਾਰੀਆਂ ਤੇ ਸਾਵਧਾਨੀਆਂ ਦੀ ਗੱਲਬਾਤ ਕਰਾਂਗੇ, ਫਿਰ ਆਪਾਂ ਜਿਹੜੇ ਬੀਜ ਲਗਾ ਸਕਦੇ ਉਹਨਾਂ ਦੀ ਗੱਲਬਾਤ ਕਰਾਂਗੇ, ਫਿਰ ਉਸ ਤੋਂ ਬਾਅਦ ਜਿਹੜੀਆਂ ਪਨੀਰੀਆਂ ਆਪਾਂ ਕਿਹੜੀਆਂ ਕਿਹੜੀਆਂ ਇਸ ਮਹੀਨੇ ਲਗਾ ਸਕਦੇ ਹਾਂ, ਚੰਗਾ ਪੈਸਾ ਕਿੰਨਾ ਤੋਂ ਵੱਟਿਆ ਜਾ ਸਕਦਾ ਹੈਗਾ, ਉਹਨਾਂ ਦੀ ਵੀ ਗੱਲਬਾਤ ਪੈਸੇ ਦੇ ਮੁਤਾਬਕ ਵੀ ਕਰਾਂਗੇ। ਇੱਕ ਆਪਾਂ ਜਿਹੜਾ ਇਹ ਜਿਹੜਾ ਬੀਜ ਦੱਸੂਗਾ ਮੈਂ ਤੁਹਾਨੂੰ ਸਬਜ਼ੀਆਂ ਦੇ ਸਾਰੇ, ਉਹਨਾਂ ਦੀ ਆਪਾਂ ਕਿੱਟ ਵੀ ਤਿਆਰ ਕਰਾਂਗੇ, ਉਹਦੀ ਡਿਟੇਲ ਅੱਗੇ ਮੈਂ ਇੱਕ ਵੀਡੀਓ ਵਿੱਚ ਦੇ ਦੂੰਗਾ। ਜਿਹਨੇ ਕਿੱਟ ਆਰਡਰ ਕਰਨੀ ਸਾਡੇ ਕੋਲੋਂ, ਤੁਹਾਡੇ ਕੋਲੋਂ ਘਰੇ ਕਿੱਟ ਉਹ ਪਹੁੰਚ ਜੂਗੀ, ਸਾਰੇ ਬੀਜ ਜਿਹੜੇ ਸਰਦੀ ਵਾਲੇ ਉਹਦੇ ਵਿੱਚ ਮੌਜੂਦ ਹੋਣਗੇ, ਉਹਦਾ ਰੇਟ ਬਾਰੇ, ਉਹ ਢੰਗ ਬਾਰੇ, ਲਾਉਣ ਬਾਰੇ ਸਾਰੀ ਚੀਜ਼ ਉਹ ਅਗਲੀ ਵੀਡੀਓ ਵਿੱਚ ਆਪਾਂ ਪਾਵਾਂਗੇ। ਇਸ ਕਰਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪੰਜਾਬ ਦਾ ਪੰਜਾਬੀ ਵਿੱਚ ਚੈਨਲ ਆ, ਕਿਉਂਕਿ ਪੰਜਾਬ ਦਾ ਮੌਸਮ ਆ ਦੂਜੇ ਸੂਬਿਆਂ ਨਾਲੋਂ ਅਲੱਗ ਆ, ਤੇ ਉਹ ਇਸ ਕਰਕੇ ਜਿਹੜੇ ਪੰਜਾਬੀ ਵਿੱਚ ਜਾਣਕਾਰੀ ਆਪਾਂ ਨੂੰ ਸਹੀ ਇਸ ਚੈਨਲ ਤੇ ਦਿੱਤੀ ਜਾਂਦੀ ਹੈ। ਸਾਵਧਾਨੀਆਂ ਦੀ ਗੱਲਬਾਤ ਇਹ ਆ ਵੀ ਜਿਹੜਾ ਮੌਸਮ ਆਪਾਂ ਚੈੱਕ ਕਰਨਾ, ਜੇ ਮੀਂਹ ਦੱਸਦੇ ਆ ਤਾਂ ਆਪਾਂ ਜਿਹੜੀ ਸਬਜ਼ੀ ਆ ਉਹ ਥੋੜ੍ਹੀ ਜਿਹੀ ਆਪਾਂ ਦਿਨਾਂ ਦਾ ਵਕਫਾ ਪਾ ਸਕਦੇ ਆ। ਜੇ ਆਪਾਂ ਸਬਜ਼ੀ ਬੀਜੀ ਹੋਈ ਉੱਤੋਂ ਮੀਂਹ ਪੈ ਗਿਆ ਫਿਰ ਉਹ ਕਰੰਟ ਹੋ ਜਾਂਦੀ। ਜੇ ਮੰਨ ਲਓ ਸਾਡੇ ਤੋਂ ਪਨੀਰੀ ਵੀ ਲੈ ਕੇ ਜਾਂਦੇ ਕੋਈ ਵੀ, ਜਿਵੇਂ ਗੋਭੀ ਦੀ ਲੈ ਗਏ, ਮਿਰਚ ਦੀ ਲੈ ਗਏ, ਉਹਦੇ ਜੇ ਆਪਾਂ ਉੱਤੋਂ ਮੀਂਹ ਪੈ ਜਾਊਗਾ ਉਹ ਵੀ ਜਿਹੜੀ ਨੁਕਸਾਨ ਹੋ ਜਾਊਗਾ। ਇਸ ਕਰਕੇ ਮੀਂਹ ਤੋਂ ਬਾਅਦ ਜਿਹੜੀ ਆਪਾਂ ਚੀਜ਼ ਕੋਈ ਵੀ ਲਾਉਣੀ ਆ। ਤੇ ਇੱਕ ਸਭ ਤੋਂ ਜਿਹੜਾ ਮੇਨ ਹੈਗਾ ਇਹਦੇ 'ਚ ਬਿਮਾਰੀਆਂ ਦੀ ਗੱਲਬਾਤ, ਤੇਲਾ ਪੈਂਦਾ ਤੇ ਸੁੰਡੀ ਪੈਂਦੀ ਹੈ ਤੇ ਫੰਗਸ, ਇਹਨਾਂ ਤਿੰਨਾਂ ਚੀਜ਼ਾਂ ਵਾਸਤੇ ਆਪਾਂ ਨੂੰ ਥੋੜ੍ਹਾ ਜਿਹਾ ਰੱਖਣਾ ਪਊਗਾ। ਸਭ ਤੋਂ ਪਹਿਲਾ ਨੰਬਰ ਤੇ ਆਪਾਂ ਜੇ ਗੱਲਬਾਤ ਕਰੀਏ, ਪਿਛਲੇ ਮਹੀਨੇ ਆਪਾਂ ਮੂਲੀ ਪਾਲਕ ਪੱਤੇ ਵਾਲੀ ਲਾਈ ਆ, ਤਾਂ ਇਸ ਮਹੀਨੇ ਪਾਲਕ ਪੱਤੇ ਵਾਲੀ ਮੂਲੀ ਆਪਾਂ ਜੇ ਲਾਉਣੀ ਆ ਉਹ ਵੀ ਅਗੇਤੀ ਅਗੇਤੀ ਲਗਾ ਸਕਦੇ ਆ। ਵੈਸੇ ਆਪਾਂ ਜਿਹੜੀ ਨਾਰਮਲ ਮੂਲੀ ਹੁੰਦੀ ਆ ਜਿਹਦੇ ਥੋੜ੍ਹੇ ਪੱਤਿਆਂ ਤੇ ਕੰਡ ਜਿਹੀ ਹੁੰਦੀ ਆ, ਜਿਵੇਂ ਸਿੰਜੈਂਟਾ ਦਾ ਬੀਜ ਆ ਗਿਆ, ਲਕਸ਼ਮੀ ਦਾ ਆ ਗਿਆ, ਇਸ ਤਰੀਕੇ ਨਾਲ ਜਿਹੜੇ ਬੀਜ ਆ ਆਪਾਂ ਕਿਸੇ ਦੀ ਪ੍ਰਮੋਸ਼ਨ ਨਹੀਂ ਕਰਦੇ, ਇਸ ਤਰੀਕੇ ਨਾਲ ਤੁਸੀਂ ਜਿਹੜੇ ਬੀਜ ਆ ਉਹ ਬਦਲ ਕੇ ਮੂਲੀ ਦੇ ਲਗਾ ਸਕਦੇ ਆ। ਇਹ ਦਸੰਬਰ ਤੱਕ ਇਹ ਬੀਜ ਜਿਹੜੇ ਚੱਲਣਗੇ। ਉਸ ਤੋਂ ਬਾਅਦ ਜਿਹੜਾ ਆਪਾਂ ਤੋਰੀਆ ਬੀਜਿਆ ਹੋਇਆ ਸਾਗ ਵਾਸਤੇ, ਉਹਦੇ ਆਪਾਂ ਤੋਰੀਆ ਵੀ ਬਿਜਾਈ ਕਰ ਸਕਦੇ ਹਾਂ, ਪਰ ਇਹਦੇ ਨਾਲ ਆਪਾਂ ਸਰ੍ਹੋਂ ਦੀ ਬਿਜਾਂਦ ਵੀ ਕਰ ਸਕਦੇ ਹਾਂ। ਜਿਵੇਂ ਦਸ ਸਤੰਬਰ ਤੋਂ ਬਾਅਦ ਬਾਅਦ ਆਪਾਂ ਜਿਹੜੀ ਸਰ੍ਹੋਂ ਦੀ ਬਿਜਾਂਦ ਸਾਗ ਵਾਸਤੇ ਵੀ ਕਰ ਸਕਦੇ ਹਾਂ। ਇਸ ਮਹੀਨੇ ਜਿਹੜਾ ਆਪਾਂ ਗਾਜਰ ਦੀ ਜਿਹੜੀ ਬਿਜਾਂਦ ਕਰ ਸਕਦੇ ਹਾਂ, ਦੇਸੀ ਗਾਜਰ ਦੀ ਬਿਜਾਂਦ ਕਰੀਏ ਤਾਂ ਬਾਹਲਾ ਵਧੀਆ। ਅਗੇਤੇ ਥੋੜ੍ਹੇ ਦਿਨ ਦੇਖ ਲਓ, ਜੇ ਮੌਸਮ ਗਰਮ ਆ ਤਾਂ ਰੋਕ ਸਕਦੇ ਹਾਂ, ਨਹੀਂ ਜਦੋਂ ਅੱਧ ਸਤੰਬਰ ਦੇ ਲਗਭਗ ਆਪਾਂ ਵਧੀਆ ਜਿਹੜੀ ਗਾਜਰ ਦੀ ਬਿਜਾਂਦ ਹੋ ਜੂਗੀ, ਮੌਸਮ ਜਿਹੜਾ ਹੈ ਤੀਹ ਡਿਗਰੀ ਦੇ ਟੈਂਪਰੇਚਰ ਦੇ ਆਸੇ-ਪਾਸੇ ਰਹੂਗਾ ਤਾਂ ਫਿਰ ਉਹਦੀ ਬਿਜਾਂਦ ਗਾਜਰ ਦੀ ਵਧੀਆ ਹੋਊਗੀ। ਇਹ ਅੱਸੀ ਦਿਨਾਂ ਤੋਂ ਲੈ ਕੇ ਸੌ ਦਿਨਾਂ ਦੇ ਵਿੱਚ ਗਾਜਰ ਜਿਹੜੀ ਪੱਟਣੀ ਸ਼ੁਰੂ ਹੋ ਜਾਂਦੀ ਹੈ ਜਦੋਂ ਆਪਾਂ ਲਾ ਦਿੰਦੇ ਹਾਂ। ਪੈਸਾ ਵੀ ਇਹ ਚੰਗਾ ਦੇ ਸਕਦੀ ਹੈ, ਵੱਡੀ ਪੱਧਰ ਤੇ ਵੀ ਲਾਉਣਾ, ਘਰੇਲੂ ਤੌਰ ਤੇ ਵੀ ਆਪਾਂ ਵਧੀਆ ਗਾਜਰ ਲਗਾ ਸਕਦੇ ਹਾਂ। ਇਹਦਾ ਸਾਈਜ਼ ਦਾ ਜਿਹੜਾ ਆਪਾਂ ਗੱਲਬਾਤ ਕਰੀਏ, ਜਿੰਨੀ ਜ਼ਮੀਨ ਪੋਲੀ ਹੋਊਗੀ, ਰੇਤਲੀ ਹੋਊਗੀ, ਓਨਾ ਹੀ ਇਹਦਾ ਗਾਜਰ ਦਾ ਸਾਈਜ਼ ਜਿਹੜਾ ਵੱਧ ਹੋਊਗਾ। ਸ਼ਲਗਮ ਦੀ ਵੀ ਬਿਜਾਂਦ ਕਰ ਸਕਦੇ ਹਾਂ ਆਪਾਂ, ਚੰਗਾ ਬੀਜ ਸ਼ਲਗਮ ਦਾ ਪਾਵਾਂਗੇ, ਵੱਡੀ ਪੱਧਰ ਤੇ ਵੀ ਕਰ ਸਕਦੇ ਹਾਂ ਤੇ ਨਾਰਮਲ ਜਿਹਨੇ ਘਰੇਲੂ ਤੌਰ ਤੇ ਕਰਨੀ ਆ ਉਹ ਵੀ ਕਰ ਸਕਦੇ ਆ। ਇਹ ਪੰਤਾਲੀ ਦਿਨਾਂ ਤੋਂ ਲਾ ਕੇ ਸੱਠ ਦਿਨ ਲੈਂਦਾ ਹੈਗਾ। ਬੰਨ ਦੇ ਵਿੱਚ ਵਧੀਆ ਸ਼ਲਗਮ ਦੀ ਆਪਾਂ ਬਿਜਾਈ ਉਹ ਵੀ ਕਰ ਸਕਦੇ ਹਾਂ। ਵੱਟਾਂ ਤੇ ਕਰਨੀ ਆ ਬਿਜਾਂਦ ਇਹਦੀ, ਵੈਸੇ ਕਈ ਛਿੱਟਾ ਵੀ ਦੇ ਦਿੰਦੇ ਆ ਥੱਲੇ, ਪਰ ਵੱਟਾਂ ਤੇ ਥੋੜ੍ਹਾ ਜਿਹਾ ਵਧੀਆ ਸਾਈਜ਼ ਇੱਕ ਨੰਬਰ ਬਣਦਾ, ਇਸ ਕਰਕੇ ਵੱਟਾਂ ਤੇ ਇਹਦੀ ਬਿਜਾਂਦ ਕਰੀਏ। ਪਹਿਲਾਂ ਬੀਜ ਸਿੱਟ ਦਈਏ, ਫਿਰ ਵੱਟਾਂ ਦੋਹਰੀ ਤੋਂ ਵੀ ਪਾ ਸਕਦੇ ਹਾਂ, ਇਸ ਤਰੀਕੇ ਨਾਲ ਇਹਦੀ ਬਿਜਾਂਦ ਹੋ ਜੂਗੀ। ਪਾਲਕ ਆਪਾਂ ਪਿਛਲੇ ਮਹੀਨਿਆਂ ਤੋਂ ਵੀ ਲਗਾਉਂਦੇ ਆ ਰਹੇ ਹਾਂ, ਤਕਰੀਬਨ ਪਾਲਕ ਦਾ ਸਾਰਾ ਸਾਲ ਭਰ ਹੀ ਹੁੰਦਾ ਰਹਿੰਦਾ ਤੇ ਇਸ ਮਹੀਨੇ ਵੀ ਆਪਾਂ ਪਾਲਕ ਦੀ ਬਿਜਾਂਦ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਜੇ ਆਪਾਂ ਓਰਿਆਂ 'ਚ ਕਰਾਂਗੇ ਤਾਂ ਆਪਾਂ ਨੂੰ ਜਿਹੜਾ ਕੱਟਣਾ ਵੀ ਸੌਖਾ ਰਹੂਗਾ। ਓਰਿਆਂ 'ਚ ਵੀ ਕਰ ਸਕਦੇ ਹਾਂ, ਛਿੱਟਾ ਦੇ ਕੇ ਵੀ ਕਰ ਸਕਦੇ ਹਾਂ। ਅਸੀਂ ਓਰਿਆਂ 'ਚ ਕਰਦੇ ਹਾਂ। ਤੁਸੀਂ ਇਹ ਇਹ ਜੇ ਪਾਲਕ ਲਾਤਾ ਤੇ ਤੀਹ ਕੁ ਦਿਨਾਂ ਦੇ ਵਿੱਚ ਤੁਹਾਡੇ ਕੋਲ ਪਾਲਕ ਵਧੀਆ ਤਿਆਰ ਹੋ ਜਾਊਗਾ। ਜਿਹੜਾ ਮੇਥੇ ਆ ਤੇ ਮੇਥੀ ਦੀ ਗੱਲਬਾਤ ਹੈਗੀ ਆ, ਮੇ ਸਤੰਬਰ ਸਤੰਬਰ ਦੇ ਤੁਸੀਂ ਅਗੇਤੇ ਸ਼ੁਰੂ 'ਚ ਨਾ ਕਰੋ, ਜਿਹੜਾ ਅੱਧ ਸਤੰਬਰ ਆ, ਜਿਵੇਂ ਦਸ ਸਤੰਬਰ ਤੋਂ ਬਾਅਦ ਬਾਅਦ ਮੇਥੇ ਅਤੇ ਮੇਥੀ ਦੀ ਬਿਜਾਂਦ ਵਧੀਆ ਤੁਸੀਂ ਕਰ ਸਕਦੇ ਆ, ਉਹਦਾ ਵੀ ਤੁਹਾਨੂੰ ਵਧੀਆ ਬੈਨੀਫਿਟ ਮਿਲੂ। ਪਿਆਜ਼ ਦੀ ਗੱਲਬਾਤ ਕਰੀਏ ਤਾਂ ਪਿਆਜ਼ ਜੇ ਆਪਾਂ ਗੰਢੀ ਲਾਉਣੀ ਆ ਤਾਂ ਇਸ ਮਹੀਨੇ ਆਪਾਂ ਗੰਢੀ ਵੀ ਲਗਾ ਸਕਦੇ ਆ, ਜਿਹੜਾ ਛੋਟੀਆਂ ਛੋਟੀਆਂ ਗੰਢੀਆਂ ਹੁੰਦੀਆਂ। ਪਰ ਇਹ ਜਿਹੜਾ ਹੁੰਦਾ ਪਿਆਜ਼, ਇਹ ਹਰਾ ਪੱਟ ਕੇ ਖਾਣ ਵਾਲਾ ਹੁੰਦਾ, ਪਕਾਵਾਂ ਪਿਆਜ਼ ਨਹੀਂ ਹੁੰਦਾ। ਇਹ ਹਾਈਬ੍ਰਿਡ ਜਿਹੜਾ ਹੈਗਾ ਆਪਾਂ ਨਵੰਬਰ ਦਸੰਬਰ ਦੇ ਵਿੱਚ ਉਹ ਪਨੀਰੀ ਲਾਉਣੇ ਹੁੰਦੇ ਆ। ਇਸ ਮਹੀਨੇ ਆਪਾਂ ਤੁਸੀਂ ਗੰਢੀਆਂ ਲਗਾ ਸਕਦੇ, ਜਾਂ ਤੁਸੀਂ ਜੇ ਸਾਡੇ ਤੋਂ ਪਨੀਰੀ ਲੈ ਕੇ ਜਾਣੀ ਆ ਤਾਂ ਆਪਣੇ ਕੋਲੇ ਤੁਸੀਂ ਅੱਧ ਸਤੰਬਰ ਤੋਂ ਬਾਅਦ ਬਾਅਦ ਪਨੀਰੀ ਸ਼ੁਰੂ ਹੋ ਜੂਗੀ ਪਿਆਜ਼ ਦੀ, ਤੇ ਉਹ ਹਰਾ ਪੱਟ ਕੇ ਖਾਣ ਨੂੰ ਵਧੀਆ ਘਰੇ ਤਿਆਰ ਹੋ ਜੂ, ਕਿਉਂਕਿ ਪਿਆਜ਼ ਦਾ ਰੇਟ ਬਹੁਤ ਹੈਗਾ ਐਤਕੀ। ਖੀਰਾ ਜੇ ਤੁਸੀਂ ਬੀਜਣਾ ਚਾਹੁੰਦੇ ਤਾਂ ਖੀਰੇ ਦੀ ਬਿਜਾਨ ਜਿਹੜੀ ਬਿੱਡਾਂ ਤੇ ਕੀਤੀ ਜਾਊਗੀ ਜੀ, ਚਾਰ ਫੁੱਟ ਦਾ ਜਾਂ ਤਿੰਨ ਫੁੱਟ ਦਾ ਚੌੜਾ ਬੈੱਡ ਹੋਣਾ ਚਾਹੀਦਾ। ਜੇ ਥੱਲੇ ਇਹਨੂੰ ਕਰਾਂਗੇ ਤਾਂ ਪਾਣੀ ਲੱਗਣ ਦੇ ਨਾਲ ਇਹਨੂੰ ਬਿਮਾਰੀਆਂ ਵੱਧ ਲੱਗਦੀਆਂ, ਫੰਗਸ ਤੇ ਤੇਲਾ ਇਹਨੂੰ ਵੱਧ ਆਉਂਦਾ ਥੋੜ੍ਹਾ ਜਿਹਾ, ਤੇ ਇਸ ਦਾ ਖਾਸ ਆਪਾਂ ਨੂੰ ਧਿਆਨ ਰੱਖਣਾ ਪਊ। ਖੀਰੇ ਦੀ ਬਿਜਾਂਦ ਵੀ ਆਪਾਂ ਕਰ ਸਕਦੇ ਹਾਂ ਘਰੇਲੂ ਤੌਰ ਤੇ ਵੀ, ਵੱਡੇ ਪੱਧਰ ਤੇ ਵੀ ਕਰ ਸਕਦੇ ਹਾਂ। ਚੁਕੰਦਰ ਵੀ ਆਪਾਂ ਬੀਜ ਸਕਦੇ ਹਾਂ ਜੀ। ਚੁਕੰਦਰ ਦੀ ਬਿਜਾਂਦ ਵੀ ਆਪਾਂ ਨੂੰ ਇਹਦੇ ਤੱਤ ਬਹੁਤ ਹੁੰਦੇ ਆ ਵੀ ਆਪਾਂ ਕੱਚੇ ਤੌਰ ਤੇ ਵੀ ਖਾ ਸਕਦੇ ਹਾਂ ਜਾਂ ਕਈ ਚੀਜ਼ਾਂ ਦੇ ਵਿੱਚ ਪਾ ਕੇ ਵੀ ਖਾਧਾ ਜਾਂਦਾ। ਵੱਡੇ ਪੱਧਰ ਤੇ ਵੀ ਬਿਜਾਂਦ ਕਰਨੀ ਤੇ ਇਹ ਵੀ ਉਹਦੀ ਵੀ ਹੋ ਜੂਗੀ ਬਿਜਾਂਦ। ਜੇ ਤੁਸੀਂ ਆਲੂ ਦੀ ਅਗੇਤੀ ਬਿਜਾਈ ਕਰਨਾ ਚਾਹੁੰਦੇ ਆ, ਆਲੂ ਦਾ ਮੌਸਮ ਆਪਾਂ ਦੇਖਣਾਗਾ, ਤੀਹ ਤੋਂ ਬੱਤੀ ਡਿਗਰੀ ਦੇ ਟੈਂਪਰੇਚਰ ਥੱਲੇ ਥੱਲੇ ਰਵੇ ਤਾਂ ਬਾਹਲਾ ਵਧੀਆ ਆਲੂ ਵਾਸਤੇ, ਨਹੀਂ ਆਲੂ ਫਟਣਾ ਸ਼ੁਰੂ ਹੋ ਜਾਂਦਾਗਾ। ਅਗੇਤੀ ਜਿਹੜੀ ਬਿਜਾਂਦ ਆ ਸਤੰਬਰ ਦੇ ਵਿੱਚ ਆਪਾਂ ਕਰ ਸਕਦੇ ਹਾਂ ਆਲੂ ਦੀ। ਆਲੂ ਜਿਹੜਾ ਹੈਗਾ ਜੀ ਅੱਸੀ ਦਿਨਾਂ ਤੋਂ ਉੱਪਰ ਲੈ ਜਾਂਦਾ, ਵੈਰਾਈਟੀ ਦੇ ਹਿਸਾਬ ਨਾਲ ਇਹ ਹੁੰਦਾ, ਅੱਸੀ ਤੋਂ ਸੌ ਵੀ ਲੈ ਜਾਂਦਾ, ਨੱਬੇ ਵੀ ਲੈ ਜਾਂਦਾ, ਇੱਕ ਸੌ ਦਸ ਵੀ, ਵੈਰਾਈਟੀਆਂ ਦੇ ਹਿਸਾਬ ਨਾਲ ਅਲੱਗ-ਅਲੱਗ ਇਹ ਦਿਨ ਲੈਂਦਾ ਗਾ। ਪਟਾਈ ਇੰਨੇ ਦਿਨਾਂ ਦੇ ਵਿੱਚ ਹੋ ਜਾਂਦੀ ਆ। ਮੌਸਮ ਚੈੱਕ ਕਰਨਾ, ਜੇ ਤੁਹਾਨੂੰ ਗਰਮ ਲੱਗਦਾ ਤੁਸੀਂ ਨਹੀਂ ਕਰਨੀ ਬਿਜਾਂਦ। ਅਗੇਤੀ ਬਿਜਾਂਦ ਆ ਮਟਰ ਦੀ, ਇਹਨੂੰ ਥੋੜ੍ਹੀ ਬਿਮਾਰੀ ਵੱਧ ਆਉਂਦੀ ਆ। ਜਿਹੜਾ ਇਹ ਤੋਂ ਬਾਅਦ ਆਪਾਂ ਮਟਰ ਦੀ ਬਿਜਾਂਦ ਕਰਾਂਗੇ, ਇਹ ਜਿਹੜਾ ਛੋਟੀ ਫਲੀ ਵਾਲਾ ਹੋਊਗਾ, ਇਹਨੂੰ ਥੋੜ੍ਹੀ ਜਿਹੀ ਬਿਮਾਰੀ ਵੱਧ ਆਊ। ਇਹ ਜਿਹੜਾ ਮਟਰ ਹੁੰਦਾ ਜੀ, ਇਹ ਸੱਤਰ ਦਿਨਾਂ ਤੋਂ ਇਹਦੀ ਪਹਿਲੀ ਤੜਾਈ ਜਿਹੜੀ ਸ਼ੁਰੂ ਹੋ ਜਾਂਦੀ ਆ, ਤੇ ਸੱਤਰ ਵੀ ਲੈ ਜਾਂਦਾ, ਪਝੱਤਰ ਵੀ ਲੈ ਜਾਂਦਾ, ਪਹਿਲੀ ਤੜਾਈ ਜਿਹੜੀ ਹੈਗੀ ਤਕਰੀਬਨ ਉਹ ਸ਼ੁਰੂ ਹੋ ਜਾਂਦੀ ਹੈ। ਜਿਹੜਾ ਲਸਣ ਆ, ਲਸਣ ਦਾ ਰੇਟ ਬਹੁਤ ਰਿਹਾ ਗਾ ਐਤਕੀ, ਤੇ ਲਸਣ ਆਪਾਂ ਜੇ ਉਹਦੀ ਬਿਜਾਂਦ ਕਰਨੀ ਆ ਤਾਂ ਅਖੀਰ ਸਤੰਬਰ ਦੇ ਵਿੱਚ ਆਪਾਂ ਕਰਨੀ ਆ, ਉਹ ਅਗੇਤੀ ਬਿਜਾਂਦ ਆ ਗਈ ਅਖੀਰ ਸਤੰਬਰ, ਤੇ ਫਿਰ ਉਸ ਤੋਂ ਬਾਅਦ ਅਕਤੂਬਰ ਦੇ ਵਿੱਚ ਤਾਂ ਹੋਣ ਹੀ ਲੱਗ ਜਾਂਦੀ ਹੈ। ਜਿਹੜਾ ਅਖੀਰ ਸਤੰਬਰ ਆ, ਪਿਛਲੇ ਹਫ਼ਤੇ ਮੌਸਮ ਥੋੜ੍ਹਾ ਚੈੱਕ ਕਰਕੇ ਆਪਾਂ ਜਿਹੜੀ ਲਸਣ ਦੀ ਬਿਜਾਂਦ ਆ, ਚਾਹੇ ਤੁਸੀਂ ਲਾਲ ਲਸਣ ਲਾਉਣਾ ਚਾਹੇ ਚਿੱਟਾ ਲਾਉਣਾ, ਉਹ ਕਿਸੇ ਵੀ ਜਿਹੜੇ ਲਸਣ ਦੀ ਬਿਜਾਂਦ ਆ ਉਹ ਤੁਸੀਂ ਕਰ ਸਕਦੇ ਆ ਜੀ। ਤੇ ਕਿਹੜੀਆਂ ਪਨੀਰੀਆਂ ਜਿਹੜੀਆਂ ਹੈਗੀਆਂ ਉਹ ਆਪਾਂ ਨੂੰ ਚੰਗਾ ਪੈਸਾ ਦੇਣਗੀਆਂ? ਸਭ ਤੋਂ ਪਹਿਲਾ ਨੰਬਰ ਤੇ ਆਪਾਂ ਬੰਦ ਗੋਭੀ ਲਾਉਣੀ ਆ। ਬੰਦ ਗੋਭੀ ਤੁਸੀਂ ਅੱਧ ਸਤੰਬਰ ਨੂੰ ਸ਼ੁਰੂ ਕਰੋ, ਤੇ ਜਿਹੜੇ ਅਗੇਤੀ ਕਰਾਂਗੇ ਥੋੜ੍ਹਾ ਜਿਹਾ ਇਹਦੀ ਥੋੜ੍ਹਾ ਜ਼ਿਆਦਾ ਮੱਚਦੀ ਆ ਇਹ, ਤੇ ਅੱਧ ਸਤੰਬਰ ਦੇ ਲਗਭਗ ਤੁਸੀਂ ਜੇ ਇਹਦੀ ਬੰਦ ਗੋਭੀ ਦੀ ਜਿਹੜੇ ਪਨੀਰੀ ਲਿਆ ਕੇ ਲਾਉਣੇ ਆ ਤਾਂ ਤੁਹਾਨੂੰ ਇਹਦਾ ਪੈਸਾ ਬਹੁਤ ਵਧੀਆ ਮਿਲੂਗਾ, ਕਿਉਂਕਿ ਬੰਦ ਗੋਭੀ ਦੀ ਬਿਜਾਂਦ ਤੋਂ ਪਹਿਲਾਂ ਨਹੀਂ ਹੋਈ। ਫੁੱਲ ਗੋਭੀ ਤੇ ਸਾਰਿਆਂ ਦਾ ਜ਼ੋਰ ਆ, ਫੁੱਲ ਗੋਭੀ ਸਾਰਿਆਂ ਨੇ ਲਾਈ ਆ, ਤੇ ਹੁਣ ਜੇ ਤੁਸੀਂ ਚੰਗਾ ਪੈਸਾ ਵੱਟਣਾ ਤਾਂ ਬੰਦ ਗੋਭੀ ਦੀ ਜਿਹੜੀ ਤੁਸੀਂ ਪਨੀਰੀ ਲਿਆ ਕੇ ਲਗਾਓ ਤੇ ਵਧੀਆ ਤਰੀਕੇ ਨਾਲ ਚੰਗਾ ਪੈਸਾ ਉਸ ਤੋਂ ਜਿਹੜਾ ਆਪਾਂ ਵੱਟ ਸਕਦੇ ਹਾਂ। ਫੁੱਲ ਗੋਭੀ ਵੀ ਵਧੀਆ ਲਗਾ ਸਕਦੇ ਹਾਂ। ਫੁੱਲ ਗੋਭੀ ਇਹ ਸੱਠ ਦਿਨਾਂ ਦੇ ਵਿੱਚ, ਸੱਤਰ ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ ਹੈ। ਹਾਈਬ੍ਰਿਡ ਦੀ ਆਪਾਂ ਖੁੱਲ੍ਹੇ ਤੌਰ ਤੇ ਬਿਜਾਈ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ, ਕਿਉਂਕਿ ਹਾਈਬ੍ਰਿਡ ਬੀਜ ਮਹਿੰਗਾ ਹੁੰਦਾ। ਇਹ ਤੋਂ ਪਹਿਲਾਂ ਆਪਾਂ ਦੇਸੀ ਦੀ ਬਿਜਾਂਦ ਕਰੀ ਆ, ਤੇ ਹੁਣ ਜਿਹੜਾ ਹਾਈਬ੍ਰਿਡ ਆ ਪਨੀਰੀ ਜਿਹੜੀ ਇਹ ਤੋਂ ਬਾਅਦ ਲੱਗੂਗੀ ਸਤੰਬਰ ਦੇ ਮਹੀਨੇ, ਇਹ ਮੱਚਦੀ ਵੀ ਨਹੀਂ ਗੀ। ਇਹ ਤੋਂ ਪਹਿਲਾਂ ਪਨੀਰ ਮੱਚਣ ਦੀ ਸੰਭਾਵਨਾ ਬਹੁਤ ਹੁੰਦੀ ਸੀਗੀ, ਇਸ ਮਹੀਨੇ ਜਿਹੜੀ ਪਨੀਰੀ ਮੱਚਦੀਆਂ ਨਹੀਂ ਗਾ। ਤਕਰੀਬਨ ਨੱਬੇ ਪਰਸੈਂਟ ਪਨੀਰੀ ਕਾਮਯਾਬ ਹੋ ਜਾਂਦੀ, ਕੋਈ ਦਸ ਪਰਸੈਂਟ ਜਾਂ ਪੰਜ ਪਰਸੈਂਟ ਹੀ ਮੱਚੂਗੀ। ਟਮਾਟਰ ਦੀ ਪਨੀਰੀ ਲਾਉਣੀ ਆ ਤੁਸੀਂ, ਟਮਾਟਰ ਵੀ ਵਧੀਆ ਜੇ ਆਪਾਂ ਵੱਡੀ ਪੱਧਰ 'ਤੇ ਕਰਨਾ ਉਹ ਵੀ ਕਰ ਸਕਦੇ ਹਾਂ। ਇਹ ਸੈਮੀ ਜਾਂ ਆਉਂਦਾ ਹੁੰਦਾ ਬੂਟੇ ਵਾਲਾ ਤੇ ਬੇਲ ਵਾਲਾ, ਉਹ ਆਪਾਂ ਟਮਾਟਰ ਲਗਾ ਸਕਦੇ ਹਾਂ। ਉਸ ਤੋਂ ਬਾਅਦ ਜਿਹੜਾ ਹੈਗਾ ਮਿਰਚ ਦੀ ਬਜਾਂਦ ਵੀ, ਮਿਰਚ ਵੀ ਲਗਾ ਸਕਦੇ ਹਾਂ ਆਪਾਂ। ਮਿਰਚ ਲਗਾਉਣੀ ਆ ਤਾਂ ਥੋੜ੍ਹਾ ਜਿਹਾ ਮੌਸਮ ਦੇਖ ਲਓ, ਦਸ ਸਤੰਬਰ ਤੋਂ ਬਾਅਦ ਬਾਅਦ ਜੇ ਪਨੀਰੀ ਲੱਗੂਗੀ ਤਾਂ ਮਿਰਚ ਆਪਾਂ ਨੂੰ ਨੁਕਸਾਨ ਨਹੀਂ ਕਰਦੀ, ਵਧੀਆ। ਕੋਈ ਬਿਮਾਰੀ ਵੀ ਉਸ ਕੇਰਾਂ ਇਹ 'ਚ ਥੋੜ੍ਹੀ ਤੇਲੇ ਦੀ ਜਿਹੜੀ ਹੈਗੀ ਸਮੱਸਿਆ ਆਉਂਦੀ ਆ, ਉਸ ਤੋਂ ਬਾਅਦ ਜਿਹੜੀ ਉਹ ਘੱਟ ਜਾਂਦੀ ਹੈਗੀ। ਇਸ ਕਰਕੇ ਮਿਰਚ ਜਿਹੜੀ ਹੈਗੀ ਆਪਾਂ ਉਹ ਵੀ ਲਗਾ ਸਕਦੇ ਹਾਂ। ਸ਼ਿਮਲਾ ਮਿਰਚ ਨਹੀਂ ਲਗਾਉਣੀ ਆਪਾਂ ਹਜੇ, ਸ਼ਿਮਲਾ ਮਿਰਚ ਆਪਾਂ ਅਖੀਰ ਸਤੰਬਰ ਦੇ ਵਿੱਚ ਉਹ ਗੱਲਬਾਤ ਉਹਦੀ ਕਰਾਂਗੇ। ਗਿੱਤ 'ਚ ਥੋੜ੍ਹਾ ਜਿਹਾ ਉਹਦਾ ਨੁਕਸਾਨ ਹੋ ਜਾਂਦਾ ਗਾ। ਬਰੋਕਲੀ ਦੀ ਜੇ ਤੁਸੀਂ ਪਨੀਰੀ ਲਾਉਣੀ ਆ, ਬਰੋਕਲੀ ਬਹੁਤ ਵਧੀਆ ਪੈਸਾ ਜੇ ਸ਼ਹਿਰਾਂ ਦੇ ਨੇੜੇ ਆਪਣਾ ਆਸੇ-ਪਾਸੇ ਏਰੀਆ, ਜੇ ਆਪਾਂ ਵੱਡੀ ਪੱਧਰ 'ਤੇ ਬਜਾਂਦ ਕਰਨੀ ਆ, ਉਹ ਚੰਗਾ ਪੈਸਾ ਦੇਊਗੀ ਬਰੋਕਲੀ। ਗੋਭੀ ਦੇ ਮੁਕਾਬਲੇ ਜਿਹੜੇ ਬਰੋਕਲੀ ਆ ਬਹੁਤ ਵਧੀਆ ਪੈਸਾ ਦੇਊਗੀ। ਸ਼ਹਿਰਾਂ ਦੇ ਵਿੱਚ ਬਹੁਤ ਵੇਖ ਜਾਂਦੇ, ਪਿੰਡਾਂ ਦੇ ਵਿੱਚ ਇਹਨੂੰ ਖਾਂਦਾ ਨਹੀਂ ਕੋਈ, ਤਕਰੀਬਨ ਘੱਟ ਪਤਾ ਹੁੰਦਾ ਲੋਕਾਂ ਨੂੰ। ਬਰੋਕਲੀ ਦੀ ਜਿਹੜੀ ਹੈਗੀ ਆ ਪਨੀਰੀ ਆਪਾਂ ਲਗਾ ਸਕਦੇ ਹਾਂ ਅੱਧ ਸਤੰਬਰ ਤੋਂ ਬਾਅਦ, ਅਖੀਰ ਸਤੰਬਰ ਦੇ ਵਿੱਚ ਲਾਵਾਂਗੇ ਤਾਂ ਬਾਹਲਾ ਵਧੀਆ ਰਹੂਗਾ ਆਪਾਂ ਨੂੰ। ਅਤੇ ਜਿਹੜਾ ਹੈਗਾ ਬੈਂਗਣ ਬੈਂਗਣੀ, ਉਹਦੀ ਆਪਾਂ ਪਨੀਰੀ ਹੁਣ ਲਗਾ ਸਕਦੇ ਹਾਂ। ਥੋੜ੍ਹਾ ਜਿਹਾ ਬਿਮਾਰੀਆਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਉਹਨਾਂ ਦਾ ਖਾਸ ਧਿਆਨ ਰੱਖਣਾ ਪਊਗਾ। ਚੰਗੀ ਬੀਜ ਲਓ, ਚੰਗੀ ਪਨੀਰੀ ਲਾਓ ਅਤੇ ਤੁਹਾਨੂੰ ਜਿਹੜਾ ਹੈਗਾ ਉਹਦਾ ਬੈਨੀਫਿਟ ਮਿਲਣਾ ਹੀ ਮਿਲਣਾ। ਇਹ ਤੁਹਾਨੂੰ ਜਿਹੜੀਆਂ ਸਬਜ਼ੀਆਂ ਮੈਂ ਦੱਸ ਦਿੱਤੀਆਂ ਜੀ, ਤੁਸੀਂ ਇਹਨਾਂ ਸਬਜ਼ੀਆਂ ਨੂੰ ਲਗਾ ਕੇ ਚੰਗਾ ਪੈਸਾ ਵੀ ਵੱਟ ਸਕਦੇ ਆ ਅਤੇ ਘਰੇਲੂ ਤੌਰ 'ਤੇ ਵੀ ਆਪਣੇ ਕੋਲ ਵਧੀਆ ਸਬਜ਼ੀਆਂ ਹੋ ਜਾਣਗੀਆਂ। ਇਸ ਕਰਕੇ ਤੁਸੀਂ ਇਹੋ ਜਿਹੀਆਂ ਵੀਡੀਓ ਜਾਣਕਾਰੀ ਵਾਲੀਆਂ, ਫਲਦਾਰ ਬੂਟਿਆਂ ਵਾਲੀਆਂ ਜਾਂ ਸਬਜ਼ੀਆਂ ਦੀ ਜਾਣਕਾਰੀ ਵਾਲੀਆਂ ਜੇ ਤੁਸੀਂ ਵੀਡੀਓ ਦੇਖਣਾ ਚਾਹੁੰਦੇ, ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਵਧੀਆ ਲੱਗੀ ਅੱਗੇ ਕਿਸਾਨ ਭਰਾਵਾਂ ਤੱਕ ਸਾਂਝੀ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।